ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਹ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਕੁੰਡੇ ਪਾਏ ਹੈਗੇ ਆ ਪੰਦਰਾਂ ਪੰਦਰਾਂ ਕੁੰਡੇ ਪਾ ਕੇ ਤੇ ਆਪਾਂ ਡਿਜ਼ਾਈਨ ਸਟਾਰਟ ਕਰਦੇ ਹਾਂ ਜੀ। ਆ ਫਸਟ ਵਾਲਾ ਕੁੰਡਾ ਤਾਂ ਆਪਾਂ ਉਤਾਰਾਂਗੇ। ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਵੀ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਹ ਇੱਕ ਕੁੰਡਾ ਆਪਾਂ ਤਾਰਿਆ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਆਪਾਂ ਇੱਧਰ ਹੀ ਆਹ ਇੱਧਰ ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਇੱਧਰ ਕਰਾਂਗੇ, ਇੱਕ ਕੁੰਡਾ ਆਪਾਂ ਤਾਰਾਂਗੇ, ਆਹ ਕੁੰਡਾ ਅਗਲਾ ਬਣਾਵਾਂਗੇ, ਧਾਗਾ ਇੱਧਰ ਹੀ ਰੱਖਾਂਗੇ। ਇਹਨੂੰ ਕੁੰਡੇ ਨੂੰ ਆਪਾਂ ਸਿਲਾਈ ਤੋਂ ਦੀ ਤਾਂ ਇੱਕ ਕੁੰਡਾ ਤਾਰ ਲੈਣਾ ਆਹ, ਫਿਰ ਅਸੀਂ ਅੱਗੋਂ ਆਹ ਕੁੰਡਾ ਸਿੱਧਾ ਬਣਾ ਲਾਂਗੇ। ਅੱਗੇ ਫਿਰ ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਤਾਰ ਲਵਾਂਗੇ, ਧਾਗਾ ਇੱਧਰ ਹੀ ਰੱਖਾਂਗੇ ਆਪਾਂ ਤੇ ਅਗਲਾ ਕੁੰਡਾ ਸਿੱਧਾ ਬਣਾ ਦਾਂਗੇ। ਅੱਗੇ ਫੇਰ ਇੱਕ ਕੁੰਡਾ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਕੇ ਇੱਕ ਕੁੰਡਾ ਆਪਾਂ ਉਤਾਰ ਲਾਂਗੇ, ਅਗਲਾ ਕੁੰਡਾ ਆਪਾਂ ਸਿੱਧਾ ਬਣਾ ਦਾਂਗੇ ਇਸ ਤਰ੍ਹਾਂ ਉੱਪਰੋਂ ਦੀ ਵਲ ਪਾ ਕੇ। ਫਿਰ ਆਹ ਵਾਲਾ ਕੁੰਡਾ ਉਲਟਾ ਤੇ ਆਹ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਹਾਂ ਜੀ ਉਲਟੇ ਪਾਸੇ ਤੇ ਦੂਜੀ ਸਿਲਾਈ ਆ ਸਾਡੀ। ਇੱਕ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਅਸੀਂ ਸਿੱਧਾ ਬਣਾਵਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ ਜਿਹੜਾ ਇੱਧਰੋਂ ਸਿੱਧਾ ਬਣਾਇਆ ਸੀਗਾ। ਹੁਣ ਅਸੀਂ ਆਹ ਦੋ ਕੁੰਡੇ ਹੋ ਗਏ ਸਾਡੇ ਵਾਲਾਂ ਵਾਲੇ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਤਾਰ ਲਾਂਗੇ ਤੇ ਇਸ ਤਰ੍ਹਾਂ ਵਲ ਪਾਵਾਂਗੇ, ਆਹ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾ ਕੇ ਆਹ ਜਿਹੜੇ ਪਹਿਲਾਂ ਅਸੀਂ ਵਲ ਮਾਰਿਆ ਸੀ ਉੱਪਰੋਂ ਦੇ ਦੋ ਕੁੰਡੇ ਖਾਲੀ ਤਾਰਿਆ ਸੀ, ਇਹਨਾਂ ਨੂੰ ਅਸੀਂ ਐਤਕੀ ਫੇਰ ਉਤਾਰ ਲੈਣਾ ਇਸ ਤਰ੍ਹਾਂ ਉੱਪਰੋਂ ਇਸ ਤਰ੍ਹਾਂ ਵਲ ਮਾਰ ਕੇ ਅਗਲਾ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ। ਆਹ ਦੋ ਕੁੰਡੇ ਅਸੀਂ ਜਿਹੜੇ ਹੈਗੇ ਆ ਇਹਨਾਂ ਨੂੰ ਦੋਨਾਂ ਨੂੰ ਉਤਾਰ ਲਾਂਗੇ। ਇਹਦਾ ਫਿਰ ਅਸੀਂ ਇਸ ਤਰ੍ਹਾਂ ਉੱਪਰੋਂ ਦੀ ਵਲ ਮਾਰ ਕੇ ਆਹ ਕੁੰਡਾ ਉਲਟਾ ਬਣਾ ਲਾਂਗੇ, ਇੱਕ ਕੁੰਡਾ ਸਿੱਧਾ, ਆਹ ਕੁੰਡਾ ਉਲਟਾ। ਇਹ ਸਾਡੀਆਂ ਡਿਜ਼ਾਈਨ ਦੀਆਂ ਦੋ ਸਲਾਈਆਂ ਹੋ ਗਈਆਂ। ਹੁਣ ਆ ਗਏ ਸਿੱਧੇ ਪਾਸੇ ਇੱਕ ਕੁੰਡਾ ਤਾਰਾਂਗੇ, ਆਹ ਵਾਲਾ ਕੁੰਡਾ ਅਸੀਂ ਉਲਟਾ ਬਣਾਵਾਂਗੇ, ਆਹ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਕੇ। ਹੁਣ ਸਾਡੇ ਇਹ ਤਿੰਨ ਕੁੰਡੇ ਹੋ ਗਏ ਜਿੱਥੇ ਵਲ ਵਾਲੇ। ਹੁਣ ਅਸੀਂ ਇਹਨਾਂ ਨੂੰ ਤਿੰਨਾਂ ਨੂੰ ਉਤਾਰ ਲਾਂਗੇ, ਧਾਗਾ ਇੱਧਰ ਹੀ ਹੋਊਗਾ, ਫਿਰ ਅਸੀਂ ਇਹਨੂੰ ਸਿੱਧਾ ਬਣਾ ਦਾਂਗੇ ਅਗਲਾ ਕੁੰਡਾ। ਜਿਵੇਂ ਅਸੀਂ ਪਹਿਲੀ ਸਿਲਾਈ ਬਣਾਈ ਸੀ ਉਸੇ ਤਰ੍ਹਾਂ ਸਿਲਾਈ ਇਹ ਬਣੂਗੀ। ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਆਹ ਤਿੰਨ ਕੁੰਡੇ ਤਾਰ ਲਵਾਂਗੇ ਅਤੇ ਇਸ ਤਰ੍ਹਾਂ ਕਰਕੇ ਅਸੀਂ ਅਗਲਾ ਕੁੰਡਾ ਸਿੱਧਾ ਬਣਾ ਦਾਂਗੇ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਆਹ ਤਿੰਨ ਕੁੰਡੇ ਹੁਣ ਅਸੀਂ ਇਸ ਤਰ੍ਹਾਂ ਤਾਰ ਲਵਾਂਗੇ। ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਕੁੰਡਾ ਸਿੱਧਾ ਬਣਾ ਦਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਹ ਸਾਡੀਆਂ ਹੁਣ ਜੀ ਤਿੰਨ ਸਲਾਈਆਂ ਹੋ ਗਈਆਂ। ਹੁਣ ਆ ਗਏ ਆਪਾਂ ਚੌਥੀ ਸਿਲਾਈ 'ਤੇ। ਆਹ ਕੁੰਡਾ ਅਸੀਂ ਤਾਰਿਆ, ਆਹ ਵਾਲਾ ਕੁੰਡਾ ਉਲਟਾ ਬਣਾਵਾਂਗੇ, ਸੌਰੀ ਸਿੱਧਾ ਬਣਾਵਾਂਗੇ ਉਲਟੇ ਪਾਸੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਹੁਣ ਜਿਹੜੇ ਸਾਡੇ ਕੋਲੇ ਆਹ ਚਾਰ ਕੁੰਡੇ ਹੈਗੇ ਆ, ਆਹ ਚਾਰ ਕੁੰਡੇ ਹੋ ਗਏ ਜੀ ਸਾਡੇ ਕੋਲ। ਇੱਕ ਕੁੰਡਾ ਅਸੀਂ ਤਾਰਿਆ ਸੀ, ਤਿੰਨ ਕੁੰਡੇ ਅਸੀਂ ਉੱਪਰ ਵਲ ਪਾ ਕੇ ਬਣਾ ਲਏ। ਹੁਣ ਅਸੀਂ ਇਹਨਾਂ ਨੂੰ ਇਸ ਤਰ੍ਹਾਂ ਸਿਲਾਈ ਪਾ ਕੇ ਇੱਕ ਫਿਰ ਵਲ ਪਾ ਕੇ ਦੋ ਵਾਰੀ ਬਣਾ ਲਾਂਗੇ। ਹੁਣ ਅਸੀਂ ਇਹਦੇ ਤੋਂ ਤਿੰਨ ਕੁੰਡੇ ਬਣਾ ਲਾਂਗੇ। ਅਗਲਾ ਕੁੰਡਾ ਫਿਰ ਅਸੀਂ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ। ਆਹ ਵਾਲੇ ਕੁੰਡੇ ਅਸੀਂ ਫਿਰ ਉਤਾਰ ਕੇ ਇਸ ਤਰ੍ਹਾਂ ਸਿਲਾਈ 'ਤੇ ਲਵਾਂਗੇ, ਤਾਰਨੇ ਨਹੀਂ ਹੈਗੇ। ਇਹਨਾਂ ਤੋਂ ਅਸੀਂ ਚਾਰ ਕੁੰਡੇ ਆ ਇਹ ਸਾਡੇ ਤੇ ਤਿੰਨ ਕੁੰਡੇ ਬਣਾ ਲਾਂਗੇ। ਫਿਰ ਅਗਲਾ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ। ਅੱਗੇ ਫਿਰ ਸਾਡੇ ਕੋਲੇ ਚਾਰ ਕੁੰਡੇ ਆ ਗਏ।
ਇਹਨਾਂ ਨੂੰ ਚਾਰਾਂ ਨੂੰ ਅਸੀਂ ਇੱਕੋ ਵਾਰੀ ਬਣਾਵਾਂਗੇ ਤੇ ਇਹਦੇ ਚੋਂ ਤਿੰਨ ਕੁੰਡੇ ਬਣਾ ਲਵਾਂਗੇ ਅਸੀਂ। ਅਗਲਾ ਕੁੰਡਾ ਫਿਰ ਤੋਂ ਉਲਟਾ, ਇੱਕ ਕੁੰਡਾ ਸਿੱਧਾ, ਆਹ ਕੁੰਡਾ ਉਲਟਾ। ਹੁਣ ਅਸੀਂ ਇੱਕ ਕੁੰਡਾ ਉਤਾਰਿਆ, ਇੱਕ ਉਲਟਾ ਬਣਾਇਆ, ਇੱਕ ਕੁੰਡਾ, ਸੋਰੀ, ਆਹ ਵਾਲਾ ਕੁੰਡਾ ਜਿਹੜਾ ਸਾਡਾ ਹੁਣ ਇਹਦੇ ਨਾਲ ਇੱਕ ਕੁੰਡਾ ਇੱਧਰੋਂ ਲਵਾਂਗੇ, ਇਸ ਤਰ੍ਹਾਂ ਸਿਲਾਈ ਪਾਵਾਂਗੇ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਅਸੀਂ ਉਤਾਰ ਲਾਂਗੇ, ਆਹ ਵਾਲਾ ਕੁੰਡਾ ਅਸੀਂ ਇਸ ਤਰ੍ਹਾਂ ਉਲਟਾ ਕੇ ਇੱਧਰਲੇ ਕੁੰਡੇ ਨਾਲ ਲੈ ਕੇ ਦੋਵਾਂ ਦਾ ਇੱਕ ਇਸ ਤਰ੍ਹਾਂ ਕਰ ਦਾਂਗੇ ਵਲ ਪਾ ਕੇ, ਜਿਵੇਂ ਅਸੀਂ ਪਹਿਲੀ ਸਿਲਾਈ ਬਣਾਈ ਸੀ। ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਇਸ ਕੁੰਡੇ ਦੇ ਨਾਲ ਹੁਣ ਅਸੀਂ ਇੱਕ ਕੁੰਡਾ ਇੱਧਰੋਂ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਅਸੀਂ ਉਤਾਰ ਲਾਂਗੇ ਤੇ ਆਹ ਵਾਲਾ ਕੁੰਡਾ ਅਸੀਂ ਇਸ ਤਰ੍ਹਾਂ ਉਲਟਾ ਲਾਂਗੇ ਤੇ ਦੋ ਕੁੰਡਿਆਂ ਦਾ ਇਸ ਤਰ੍ਹਾਂ ਉੱਪਰੋਂ ਦੀ ਇਸ ਤਰ੍ਹਾਂ ਵਲ ਪਾ ਕੇ ਦੋਵਾਂ ਦਾ ਇੱਕ ਕਰ ਦਾਂਗੇ। ਫਿਰ ਇੱਕ ਕੁੰਡਾ ਉਲਟਾ, ਅੱਗੇ ਇਸ ਕੁੰਡੇ ਨਾਲ ਅਸੀਂ ਇੱਧਰੋਂ ਇੱਕ ਕੁੰਡਾ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਧਾਗਾ ਅੱਗੇ ਕਰਕੇ ਆਹ ਵਾਲਾ ਕੁੰਡਾ ਉਤਾਰ ਲਾਂਗੇ, ਆਹ ਵਾਲਾ ਕੁੰਡਾ ਅਸੀਂ ਇਸ ਤਰ੍ਹਾਂ ਉਲਟਾ ਕੇ ਦੋਵਾਂ ਦਾ ਇੱਕ ਕਰ ਦਿਆਂਗੇ, ਇੱਕ ਕੁੰਡਾ ਉਲਟਾ। ਬਸ ਜਿਹੜੀ ਹੁਣ ਅਸੀਂ ਪਹਿਲੀ ਸਿਲਾਈ ਬਣਾਈ ਸੀ ਡਿਜ਼ਾਈਨ ਦੀ, ਸਾਡੀ ਉਹ ਸਿਲਾਈ ਸਟਾਰਟ ਹੋ ਗਈ। ਇਹ ਇਹ ਡਿਜ਼ਾਈਨ ਮੈਂ ਬਣਿਆ ਹੋਇਆ ਤੁਹਾਨੂੰ ਰੰਗਾਂ ਵਿੱਚ ਦਿਖਾਉਣੀ ਆ ਕਿ ਸਾਡੇ ਕੋਲੇ ਬਚੇ ਹੋਏ ਰੰਗ ਹੋਣ ਤਾਂ ਅਸੀਂ ਚਾਰ ਚਾਰ ਸਿਲਾਈਆਂ ਪਾ ਕੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾ ਸਕਦੇ ਹਾਂ। ਦੇਖੋ ਇਹ ਕਿੰਨਾ ਸੋਹਣਾ ਬਣਿਆ। ਇੱਕ ਰੰਗ ਦਾ ਬੇਸ ਰੱਖ ਕੇ, ਇੱਕ ਰੰਗ ਦਾ ਨਾ ਵੀ ਰੱਖੀਏ ਅਸੀਂ ਬੇਸ, ਤਾਂ ਅਸੀਂ ਸਾਡੇ ਕੋਲੇ ਜੇ ਥੋੜ੍ਹੇ ਥੋੜ੍ਹੇ ਰੰਗ ਪਏ ਆ ਤਾਂ ਅਸੀਂ ਸਾਰੇ ਬਣਾ ਕੇ ਪਾ ਕੇ ਅਸੀਂ ਇੱਕ ਤਰ੍ਹਾਂ ਦਾ ਇਹੋ ਜਿਹਾ ਡਿਜ਼ਾਈਨ ਬਣਾ ਸਕਦੇ ਹਾਂ। ਅਤੇ ਜੇ ਅਸੀਂ ਇਸ ਤਰ੍ਹਾਂ ਬਣਾਉਂਦੇ ਹਾਂ, ਇੱਕ ਰੰਗ ਦਾ ਬੇਸ ਰੱਖਦੇ ਹਾਂ, ਉਹਦੇ ਵਿੱਚ ਆਹ ਕਲਰ ਪਾਉਂਦੇ ਹਾਂ ਛੋਟੇ ਛੋਟੇ, ਤਾਂ ਇਸ ਤਰ੍ਹਾਂ ਬਣ ਜੂਗਾ ਜੀ। ਦੇਖੋ ਇਹ ਕਿੰਨਾ ਸੋਹਣਾ ਬਣਿਆ। ਚਾਰ ਚਾਰ ਸਲਾਈਆਂ ਪੈਂਦੀਆਂ ਜੀ, ਸਿਰਫ ਚਾਰ ਸਲਾਈਆਂ, ਆਹ ਚਾਰ, ਚਾਰ ਆਹ, ਇੱਕ ਰੰਗ ਦੀਆਂ ਚਾਰ ਚਾਰ ਸਲਾਈਆਂ ਪੈਂਦੀਆਂ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ।
ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਇੱਕ ਪੂਰੀ ਦੇਖਿਓ ਮੇਰੀ ਵੀਡੀਓ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ ਵੀਡੀਓ ਦੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ ਵੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ, ਤੇ ਵੀਡੀਓ ਮੇਰੀ ਪੂਰੀ ਦੇਖਿਓ ਜੀ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਵਾਰ-ਵਾਰ ਮੈਂ ਕਹਿੰਦੀ ਤੁਹਾਨੂੰ ਕਿ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਤੇ ਲਾਈਕ ਵੀ ਕਰ ਦਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।